ਕੌਣ ਕਰ ਰਿਹਾ ਬਲੈਕਮੇਲਿੰਗ? ਕੌਣ ਕਰ ਰਿਹਾ? ਗਲਤ ਕੰਮ ਆਪ ਕਰਦੇ ਆ। ਪਾਰਕਿੰਗ ਏਰੀਆ ਦੇ ਵਿੱਚ ਇਹਨਾਂ ਨੇ ਸਾਰਾ ਕੁਝ ਬਣਾ ਰੱਖਿਆ ਇਹਨਾਂ ਨੇ। ਇਹਨਾਂ ਦੀ ਪਾਰਕਿੰਗ ਵੀ ਚੈੱਕ ਕਰਾਓ ਨਾ।
ਹਸਪਤਾਲ ਦੇ ਵਿੱਚ ਮਰੀਜ਼ਾਂ ਅਤੇ ਡਾਕਟਰਾਂ ਦੇ ਵਿੱਚ ਝੜਪ ਦੀ ਖਬਰ ਆਮ ਤੌਰ ਤੇ ਸਾਹਮਣੇ ਆਉਂਦੀ ਹੀ ਰਹਿੰਦੀ ਹੈ, ਪਰ ਇੱਥੇ ਹੀ ਇੱਕ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਨਿੱਜਰ ਸਕੈਨ ਤੋਂ ਸਾਹਮਣੇ ਆਇਆ, ਜਿੱਥੇ ਕਿ ਪਠਾਨਕੋਟ ਤੋਂ ਆਪਣਾ ਇਲਾਜ ਕਰਵਾਉਣ ਦੇ ਲਈ ਆਏ ਹੋਏ ਸਨ, ਜਿੱਥੇ ਲੰਬੀਆਂ ਲਾਈਨਾਂ ਦੇ ਵਿੱਚ ਲੱਗੇ ਸਨ ਤਾਂ ਉੱਥੇ ਹੀ ਸਟਾਫ ਦੇ ਨਾਲ ਬਹਿਸਬਾਜ਼ੀ ਹੋ ਗਈ। ਮਰੀਜ਼ ਦਾ ਕਹਿਣਾ ਹੈ ਕਿ ਸਾਨੂੰ ਤਿੰਨ ਘੰਟੇ ਤੋਂ ਲਾਈਨ ਦੇ ਵਿੱਚ ਖਿਲਾਰਿਆ ਹੋਇਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਟਾਈਮ ਓਵਰ ਹੋ ਗਿਆ ਤਾਂ ਤੁਹਾਡਾ ਜਿਹੜਾ ਸਕੈਨ ਉਹ ਨਹੀਂ ਕੀਤਾ ਜਾ ਸਕਦਾ। ਇਸ ਤਰੀਕੇ ਦੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹਨ, ਪਰ ਉੱਥੇ ਹੀ ਮੇਜਰ ਸਕੈਨ ਦੇ ਮਾਲਕ ਦਾ ਕਹਿਣਾ ਕਿ ਅਸੀਂ ਸਟਾਫ ਵੱਲੋਂ ਪਹਿਲਾਂ ਹੀ ਇਹਨਾਂ ਨੂੰ ਸੂਚਿਤ ਕਰ ਦਿੱਤਾ ਸੀ ਕਿ ਕਿ ਸਕੈਨ ਦੇ ਵਿੱਚ ਦੇਰੀ ਹੋ ਸਕਦੀ ਹੈ, ਪਰ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਾਣਬੁੱਝ ਕੇ ਉਹਨਾਂ ਦੇ ਨਾਲ ਜਿਹੜੀ ਬਹਿਸਬਾਜ਼ੀ ਕੀਤੀ ਜਾ ਰਹੀ ਹੈ। ਪਰ ਉਸ ਤੋਂ ਬਾਅਦ ਨਿੱਜਰ ਸਕੈਨ ਦੇ ਮਾਲਕ ਖੁਦ ਹੀ ਆਪਣੇ ਬਿਆਨਾਂ ਤੋਂ ਮੁਕੱਦਮੇ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਟਾਫ ਵੱਲੋਂ ਸੂਚਿਤ ਕਰਵਾਇਆ ਸੀ, ਹੁਣ ਸਟਾਫ ਨੇ ਸੂਚਿਤ ਕੀਤਾ ਜਾਂ ਨਹੀਂ ਇਸ ਦੀ ਪੁਸ਼ਟੀ ਨਹੀਂ ਕਰਦੇ। ਦੂਜੇ ਪਾਸੇ ਮੇਜਰ ਸਕੈਨ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਤਾਂ ਪਹਿਲਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਬਾਅਦ ਵਿੱਚ ਦੱਸਿਆ ਕਿ ਸਟਾਫ ਵੱਲੋਂ ਪਹਿਲਾਂ ਹੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਦੋ ਤਿੰਨ ਘੰਟੇ ਦਾ ਸਮਾਂ ਲੱਗ ਸਕਦਾ ਹੈ, ਲੇਕਿਨ ਸਾਡੇ ਸਟਾਫ ਨੇ ਇਸ ਮਰੀਜ਼ ਨੂੰ ਜਾਣਕਾਰੀ ਦਿੱਤੀ ਹੈ ਜਾਂ ਨਹੀਂ ਇਸ ਦੀ ਅਸੀਂ ਜਾਂਚ ਕਰਾਂਗੇ। ਉਹਨਾਂ ਕਿਹਾ ਕਿ ਮਰੀਜ਼ ਵੱਲੋਂ ਜਾਣਬੁੱਝ ਕੇ ਇੱਥੇ ਆ ਕੇ ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਅਤੇ ਬਾਅਦ ਵਿੱਚ ਆਪਣੇ ਹੀ ਬਿਆਨਾਂ ਤੋਂ ਮੁਕੱਦਮੇ ਹੋਏ ਨਿੱਜਰ ਸਕੈਨ ਦੇ ਸਟਾਫ ਮੈਂਬਰ ਦਿਖਾਈ ਦਿੱਤੇ ਅਤੇ ਕਾਫੀ ਵਾਦ ਵਿਵਾਦ ਹੋਣ ਤੋਂ ਬਾਅਦ ਮਰੀਜ਼ ਆਪਣੇ ਪੈਸੇ ਲੈ ਕੇ ਬਿਨਾਂ ਐਮ ਆਰ ਆਈ ਕਰਵਾਏ ਤੋਂ ਵਾਪਸ ਆਪਣੇ ਘਰ ਚਲਾ ਗਿਆ।
ਪਠਾਨਕੋਟ ਦੇ ਰਹਿਣ ਵਾਲੇ ਹਾਂ ਅਸੀਂ। ਸਵੇਰ ਦੇ ਸਾਢੇ ਅੱਠ ਵਜੇ ਦੇ ਚੱਲੇ ਹਾਂ। ਬ੍ਰੇਨ ਦਾ ਆਪਰੇਟ ਹੋਇਆ, ਬ੍ਰੇਨ ਦਾ ਆਪਰੇਟ ਹੋਇਆ। ਮੁੜ ਕੇ ਫਿਰ ਉਹਨਾਂ ਕਿਹਾ ਵੀ ਐਮ ਆਰ ਆਈ ਕਰਵਾ ਕੇ। ਅਸੀਂ ਕਦੋਂ ਦੇ ਬੈਠੇ ਹਾਂ। ਮੈਂ ਦੋ ਤਿੰਨ ਵਾਰੀ ਉੱਠ ਕੇ ਵੀ ਗਈ ਹਾਂ, ਮੇਰੇ ਕੋਲ ਬੈਠਾ ਨਹੀਂ ਜਾ ਰਿਹਾ। ਤੁਸੀਂ ਜਲਦੀ ਮੇਰੀ ਵਾਰੀ ਲਿਆਓ। ਬਸ ਥੋੜ੍ਹੀ ਦੇਰ, ਥੋੜ੍ਹੀ ਦੇਰ ਇੰਝ ਹੀ ਕਰੀ ਜਾਂਦੇ, ਮੇਰੇ ਕੋਲ ਬੈਠਾ ਨਹੀਂ ਜਾ ਰਿਹਾ। ਕਿੰਨੇ ਕਰਾਏ? ਨਾ ਨਾ ਕਾਕੇ ਨੂੰ।
ਪ੍ਰੋਬਲਮ ਹੈ ਜੀ, ਮੈਂ ਤਾਂ ਇੱਥੇ ਕੋਈ ਵੀਹ ਕੁ ਮਿੰਟ, ਅੱ- ਅੱਧਾ ਘੰਟਾ ਪਹਿਲੇ ਹੀ ਆਇਆ ਵਾਂ। ਇਹ ਇੱਥੇ ਆਏ ਹੋਏ ਸਵਾ ਬਾਰਾਂ ਵਜੇ ਦੇ। ਇਹਨਾਂ ਟੈਸਟ ਕਰਾਉਣਾ ਸੀ ਬ੍ਰੇਨ ਦਾ। ਇਹਨਾਂ ਦੀ ਕੋਈ ਪੰਦਰਾਂ ਵੀਹ ਦਿਨ ਪਹਿਲੇ ਸਰਜਰੀ ਹੋਈ ਹੈ, ਕਾਫੀ ਸੀਰੀਅਸ ਨੇਚਰ ਦੀ ਸਰਜਰੀ ਸੀਗੀ। ਤਾਂ ਡਾਕਟਰ ਨੇ ਕਿਹਾ ਸੀ ਕਿ ਇਹਦਾ ਕਰਾਓ ਕਿ ਇਹਨਾਂ ਦੀ ਜਿਹੜੀ ਆ ਰੇਡੀਓ ਥੈਰੇਪੀ ਹੋਣੀ ਆ। ਉਸ ਤੋਂ ਪਹਿਲਾਂ ਇਹਨਾਂ ਦੀ ਕੋਈ ਐਮ ਆਰ ਆਈ ਹੋਣੀ ਸੀ ਬ੍ਰੇਨ ਦੀ, ਐਮ ਆਰ ਆਈ ਕੰਟਰਾਸਟ ਕਹਿੰਦੇ ਉਹਨੂੰ। ਤੇ ਇੱਥੇ ਜਦੋਂ ਆ ਕੇ ਪੁੱਛਿਆ ਕਿ ਇੰਨੀ ਦੇਰ ਕਿਉਂ ਲੱਗ ਰਹੀ ਹੈ ਜੀ, ਕਹਿੰਦੇ ਹੁਣੇ ਹੁਣੇ ਹੁਣੇ। ਮੈਂ ਕਿਹਾ ਤੁਸੀਂ ਪੈਸੇ ਰਿਫੰਡ ਦਿਓ ਜਿਹੜਾ ਨੌ ਹਜ਼ਾਰ ਰੁਪਏ ਇਹਨਾਂ ਨੇ ਜਮ੍ਹਾਂ ਕਰਾਇਆ।
ਤੇ ਕਹਿੰਦੇ ਜੀ ਹੁਣੇ ਕਰਾ ਦਿੰਦੇ ਆ। ਜਦੋਂ ਮੈਂ ਕਹਿੰਦੇ ਜੀ ਫਿਰ ਮੈਨੂੰ ਦਸ ਮਿੰਟ ਲੱਗੇ। ਮੈਂ ਕਿਹਾ ਤੁਸੀਂ ਪੈਸੇ ਵਾਪਸ ਦਿਓ। ਕਹਿੰਦੇ ਜੀ ਪੈਸੇ ਇੱਦਾਂ ਨਹੀਂ ਵਾਪਸ ਦੇਣੇ, ਪਹਿਲੇ ਡਾਕਟਰ ਸਾਹਿਬ ਨਾਲ ਅੰਦਰ ਮਿਲ ਲਓ ਇੱਕ ਵਾਰੀ। ਮੈਂ ਕਿਹਾ ਜੀ ਮੈਂ ਕਿਉਂ ਮਿਲਣਾ, ਪੈਸੇ ਜਦ ਮੈਂ ਕਾਊਂਟਰ 'ਤੇ ਦਿੱਤੇ ਅਸੀਂ ਸਾਡੇ ਮੇਰੇ ਬ੍ਰਦਰ ਲਾ ਨੇ, ਤੁਸੀਂ ਇੱਥੇ ਪੈਸੇ ਵਾਪਸ ਕਰੋ ਇਹਨਾਂ ਦੇ। ਉਹ ਜੀ ਕਰਦੇ ਕਰਦੇ ਪੰਦਰਾਂ ਵੀਹ ਮਿੰਟ ਫਿਰ ਲੱਗ ਗਏ। ਫਿਰ ਸਾਡੇ ਮੀਡੀਆ ਦੇ ਸਾਥੀ ਹੈਗੇ ਨੇ, ਇਹਨਾਂ ਨੂੰ ਕੀਤੀ ਰਿਕੁਐਸਟ ਕਿ ਆਹ ਪ੍ਰੋਬਲਮ ਆ ਰਹੀ ਆ, ਅਤੇ ਹੁਣ ਜੀ ਕਹਿ ਰਹੇ ਜੀ ਪੈਸੇ ਵਾਪਸ ਲੈ ਲਓ। ਮੈਂ ਕਿਹਾ ਫਿਰ ਪੈਸੇ ਮੈਂ ਤੁਹਾਡੇ ਕੋਲ ਇੱਦਾਂ ਨਹੀਂ ਲੈਣੇ, ਹੁਣ ਤਾਂ ਮੀਡੀਆ ਦੇ ਸਾਹਮਣੇ ਵਾਪਸ ਲਵਾਂਗੇ ਅਸੀਂ ਹੁਣ।
ਤੇ ਇੰਨੀ ਦੇਰ ਡਿਲੇ ਕਰਨ ਦਾ ਕੋਈ ਕਾਰਨ ਦੱਸਿਆ ਇਹਨਾਂ ਨੇ?
ਪਤਾ ਨਹੀਂ, ਜਦ ਉਦੋਂ ਦੱਸ ਦਿਓ ਕਿ ਪੇਸ਼ੈਂਟ ਨੂੰ ਕੋਈ ਹੈਗੀ ਵੀ ਤੂੰ ਘਰੇ ਚਲੇ ਜਾਓ, ਤੁਸੀਂ ਢਾਈ ਤਿੰਨ ਘੰਟੇ ਬਾਅਦ ਆ ਜਾਓ। ਉਦੋਂ ਦਾ ਤੁਸੀਂ ਬਿਠਾ ਰੱਖਿਆ। ਅੱਸੀ ਸਾਲ ਦੇ, ਅਠੱਤਰ ਸਾਲ ਦੇ ਕਰੀਬ ਏਜ ਉਹਨਾਂ ਦੀ, ਔਰ ਬੈਠਾ ਜਾ ਨਹੀਂ ਰਿਹਾ ਉਹਨਾਂ ਕੋਲੋਂ।
ਮਤਲਬ ਕਾਰਨ ਕੋਈ ਨਹੀਂ ਦੱਸਿਆ ਵੀ ਕਿਉਂ ਲੇਟ ਹੋਇਆ?
ਕਾਰਨ ਕੁਛ ਨਹੀਂ ਜੀ, ਕਹਿੰਦੇ ਰਸ਼ ਹੈ ਜੀ, ਟਾਈਮ ਲੱਗਦਾ ਹੀ ਹੈ। ਜੇ ਟਾਈਮ ਲੱਗਦਾ ਤੁਸੀਂ ਪਹਿਲਾਂ ਦੱਸੋ ਕਿ ਬੰਦਾ ਬਾਅਦ 'ਚ ਆਏ।
ਪਹਿਲਾਂ ਅਪੋਇੰਟਮੈਂਟ ਨਹੀਂ ਸੀ, ਅਪੋਇੰਟਮੈਂਟ ਨਹੀਂ ਸੀ ਦਿੱਤੀ ਪਹਿਲਾਂ ਇਹਨਾਂ ਨੇ?
ਨਹੀਂ, ਉਹਦਾ ਡਾਕਟਰ ਨੇ ਅੱਜ ਰਿਕਮੈਂਡ ਕੀਤਾ ਜੀ।
ਠੀਕ।
ਇਹ ਤਾਂ ਹੈ ਹੀ ਹੈ ਜੀ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਕਾਲ। ਹਾਂਜੀ ਭਾਜੀ,
ਆਪਣਾ ਨਾਮ ਦੱਸ ਕੇ ਡੈਜ਼ਿਗਨੇਸ਼ਨ ਦੱਸ ਦਿਓ।
ਕੀ ਗੱਲ ਹੋਈ ਹੈ ਜੀ? ਮੈਨੂੰ ਇੱਕ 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 ਸੈਕਿੰਡ ਭਾਜੀ, ਇੱਕ ਸੈਕਿੰਡ, ਮੈਨੂੰ ਗੱਲ ਕਨਫਰਮ ਕਰਨ ਦਿਓ। ਪਰਮਜੀਤ ਸਿੰਘ ਨਾਮ ਹੈ, ਐਜ਼ ਏ ਮੈਨੇਜਰ ਪੋਸਟ ਤੇ ਹਾਂ, ਠੀਕ ਹੈ ਜੀ। ਗੱਲ ਕੋਈ ਨਹੀਂ ਹੋਈ। ਹਰ ਪੇਸ਼ੈਂਟ ਦੀ ਜਦੋਂ ਅਸੀਂ ਐਂਟਰੀ ਕਰਦੇ ਹਾਂ, ਬਕਾਇਦਾ ਪੇਮੈਂਟ ਲੈਣ ਤੋਂ ਪਹਿਲਾਂ ਹਰ ਪੇਸ਼ੈਂਟ ਨੂੰ ਗਾਈਡ ਕਰੀਦਾ ਕਿ ਕੀ ਵੇਟਿੰਗ ਟਾਈਮ ਹੈ ਇਹਦਾ। ਇੱਕ ਸੈਕਿੰਡ, ਠੀਕ ਹੈ। ਹਰ ਪੇਸ਼ੈਂਟ ਨੂੰ ਗਾਈਡ ਕਰੀਦਾ। ਸਾਡੇ ਕੋਲ ਸਾਰੇ ਪੇਸ਼ੈਂਟ ਜਿਹੜੇ ਵੀ ਆਉਂਦੇ, ਕੋਈ ਐਮਰਜੈਂਸੀ ਆ ਰਿਹਾ, ਕੋਈ ਕਿਸੇ ਦਾ ਰਿਲੇਟਿਵ ਨਹੀਂ ਹੈ, ਠੀਕ ਹੈ ਜੀ। ਹਰ ਪੇਸ਼ੈਂਟ ਨੂੰ ਪ੍ਰਾਇੋਰਟੀ ਆਪਾਂ ਦੇ ਕੇ ਕਰਾ ਰਹੇ ਹਾਂ, ਜਿਹਨੂੰ ਐਮਰਜੈਂਸੀ ਦੀ ਲੋੜ ਹੈ ਉਹਨਾਂ ਐਮਰਜੈਂਸੀ 'ਚ ਕਰਾ ਰਹੇ ਹਾਂ, ਠੀਕ ਹੈ ਜੀ। ਜੇ ਇਹਨਾਂ ਦੇ ਰਿਗਾਰਡਿੰਗ ਇਹਨਾਂ ਨੂੰ ਵੀ ਕਿਹਾ ਕਿ ਅਸੀਂ ਕਰਦੇ ਹਾਂ। ਹੁਣ ਇਹ ਤੇ ਬਲੈਕਮੇਲਿੰਗ ਵਾਲਾ ਕੰਮ ਹੈ ਨਾ ਕਿ ਹਾਂਜੀ ਮੀਡੀਆ ਬੁਲਾ ਰਹੇ ਹਾਂ ਤੇ ਆਪਾਂ ਹੁਣੇ ਕਰ ਦੋ ਸਕੈਨ।
ਪਰ ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਵੀ ਸਾਨੂੰ ਨਹੀਂ ਦੱਸਿਆ ਕਿ ਤਿੰਨ ਘੰਟੇ ਲੱਗਣੇ ਆ। ਤੁਸੀਂ ਕਨਫਰਮ ਤਾਂ ਕੀਤਾ ਹੀ ਨਹੀਂ, ਤੁਸੀਂ ਸਟਾਫ ਤੋਂ ਕਨਫਰਮ ਤਾਂ ਕੀਤਾ ਹੀ ਨਹੀਂ।
ਉਹ ਅਸੀਂ ਆਪਣੇ ਕੈਮਰੇ ਚੈੱਕ ਕਰ ਲਾਂਗੇ।
ਤੁਸੀਂ ਪਹਿਲਾਂ ਹੀ ਕਹਿਤਾ ਵੀ ਬਲੈਕਮੇਲਿੰਗ ਕਰ ਰਹੇ ਆ।
ਸਰ ਹੁਣ ਮੇਰੀ ਇੱਕ ਮਿੰਟ ਗੱਲ ਸੁਣੋ ਪਹਿਲਾਂ।
ਬਲੈਕਮੇਲਿੰਗ ਹੁੰਦਾ ਕਿ ਉਹਨਾਂ ਨੇ ਤੁਹਾਨੂੰ ਫ੍ਰੀ ਕਰਾਉਣ ਨੂੰ ਕਿਹਾ ਹੋਵੇ ਜਾਂ ਤੁਹਾਡੇ ਤੋਂ ਮੀਡੀਆ ਨੇ ਕੁਝ ਕਿਹਾ ਹੋਵੇ, ਕਿ ਸਭ
ਨਹੀਂ ਨਹੀਂ,
ਤਿੰਨ ਸਾਢੇ ਤਿੰਨ ਘੰਟੇ ਵੇਟਿੰਗ ਕਰਨ ਤੋਂ
ਸਾਰਿਆਂ ਨੂੰ ਬਲੈਕਮੇਲਰ ਕਹਿਤਾ।
ਇੱਕ ਇੱਕ ਸੈਕਿੰਡ, ਇੱਕ ਸੈਕਿੰਡ।
ਬਾਅਦ ਉਹਨਾਂ ਨੇ ਮੀਡੀਆ ਸੱਦਿਆ।